ਭਾਰਤ ਨਾਲੋਂ 4 ਗੁਣਾ ਜ਼ਮੀਨ ਵਿੱਚ ਕੈਨੇਡਾ ਵੱਡਾ, ਕੁੱਲ 2.5 ਕਰੋੜ ਦੀ ਆਬਾਦੀ, ਕੁਝ ਵੀ ਨਹੀਂ, ਸਾਰਾ ਖਾਲੀ ਪਿਆ। ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ, ਬਹੁਤ ਜ਼ਿਆਦਾ ਹੈ। ਖਾਣ ਨੂੰ ਜਿਤਨਾ ਭੋਜਨ ਚਾਹੀਦਾ ਹੈ, ਬਹੁਤ ਜ਼ਿਆਦਾ ਹੈ। ਪੀਣ ਨੂੰ ਜਿਤਨਾ ਪਾਣੀ ਚਾਹੀਦਾ ਹੈ, ਬਹੁਤ ਜ਼ਿਆਦਾ ਹੈ। ਜੀਣ ਵਾਸਤੇ ਜਿਤਨਾ ਆਕਸੀਜਨ ਚਾਹੀਦਾ ਹੈ, ਬਹੁਤ ਜ਼ਿਆਦਾ ਕੁਦਰਤ ਪ੍ਰਕਿਰਤੀ ਨੇ ਪੈਦਾ ਕੀਤਾ ਹੈ। ਲੋੜਾਂ ਸੀਮਤ ਨੇ, ਪਰ ਬਣਾਇਆ ਪ੍ਰਭੂ ਨੇ ਬੇਸ਼ੁਮਾਰ ਹੈ, ਬੇਸ਼ੁਮਾਰ ਹੈ। ਫਿਰ ਗੁਰਬਾਣੀ ਤੇ ਐਸਾ ਵੀ ਕਹਿੰਦੀ ਹੈ, ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਰਿਜ਼ਕ ਦਾ ਜਨਮ ਪਹਿਲੇ ਹੀ ਹੋ ਜਾਂਦਾ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਪਹਿਲੇ ਰਿਜ਼ਕ ਪੈਦਾ ਹੋ ਜਾਂਦਾ ਹੈ, ਜੀਵ ਦਾ ਜਨਮ ਬਾਅਦ ਵਿੱਚ ਹੈ। ਇਹਦੇ ਉੱਤੇ ਕੋਈ ਉਦਾਹਰਣ ਚਾਹੀਦਾ ਹੈ, ਇਹਦੇ ਉੱਤੇ ਕੋਈ ਪ੍ਰਮਾਣ ਚਾਹੀਦਾ ਹੈ। ਗੁਰਬਾਣੀ ਦੇ ਨਾਲ ਨਾਲ ਦੁਨੀਆ ਦੇ ਹੋਰ ਵਿਦਵਾਨਾਂ ਦੇ ਖਿਆਲ ਵੀ ਮੇਲ ਖਾਂਦੇ ਨੇ। ਇੱਕ ਸੂਫੀ ਫਕੀਰ ਦਾ ਖਿਆਲ, ਗਮੇ ਰੋਜ਼ੀ ਮਖੁਰ, ਕੋਈ ਚਿੰਤਾ ਕਰਨੀ ਹੈ ਤੂੰ, ਗਮ ਕਰਨਾ ਹੈ ਤੇ ਕਰ ਲੈ, ਪਰ ਰੋਜ਼ੀ ਦਾ ਗਮ, ਰਿਜ਼ਕ ਦਾ ਗਮ ਬਿਲਕੁਲ ਨਾ ਕਰੇ। ਕਿਉਂ? ਗਮੇ ਰੋਜ਼ੀ ਮਖੁਰ ਮਜ਼ਨ ਔਰਾ ਕੇ ਦਫ਼ਤਰ ਰਾ, ਕੇ ਪੇਸ਼ੇ ਅਜ਼ ਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ। ਮਾਂ ਦੇ ਅਸਤਨਾਂ ਦੇ ਚ ਦੁੱਧ ਪਹਿਲੇ ਬਣ ਗਿਆ ਹੈ, ਬੱਚੇ ਦਾ ਜਨਮ ਬਾਅਦ ਵਿੱਚ। ਰਿਜ਼ਕ ਪਹਿਲੇ ਹੈ, ਜੀਵ ਦਾ ਜਨਮ ਬਾਅਦ ਵਿੱਚ। ਬੱਚਾ ਬਾਅਦ ਵਿੱਚ ਆਇਆ, ਦੁੱਧ ਪਹਿਲੇ ਬਣਾ, ਰਿਜ਼ਕ ਤੇ ਪਹਿਲੇ ਮੌਜੂਦ। ਸਤਿਗੁਰੂ ਕਹਿੰਦੇ ਨੇ, ਇਸ ਤੋਂ ਤੂੰ ਪ੍ਰੇਰਨਾ ਕਿਉਂ ਨਹੀਂ ਲੈਂਦਾ? ਰਿਜ਼ਕ ਪਹਿਲੇ, ਪਹਿਲੇ ਦੇਤੇ ਰਿਜ਼ਕ ਸੰਭਾਲ। ਲੋੜਾਂ ਦੀ ਸੀਮਾ ਹੈ, ਲੋਭ ਦੀ ਸੀਮਾ ਨਹੀਂ, ਸੀਮਾ ਨਹੀਂ। ਲੋਭੀ ਉਹਦੀ ਸੰਗ੍ਰਹਿ ਕਰਨ ਵਿੱਚ ਰੁਚੀ ਹੈ। ਜੋ ਲੋੜਾਂ ਤਨ ਦੀਆਂ ਨੇ, ਉਹਨੂੰ ਮਨ ਦੀ ਲੋੜ ਬਣਾ ਕੇ ਲੋਭ ਤੇ ਲੋਭ ਤੇ ਸੰਗ੍ਰਹਿ ਕਰਨਾ ਚਾਹੁੰਦਾ ਹੈ, ਸਭ ਕੁਝ ਸੰਗ੍ਰਹਿ ਕਰਨਾ ਚਾਹੁੰਦਾ ਹੈ। ਲੋਭ ਸਭ ਕੁਝ ਇਕੱਠਾ ਕਰਨਾ ਚਾਹੁੰਦਾ ਹੈ। ਹੈਰਾਨ ਹੁੰਦਾ ਮੈਂ ਪੜ੍ਹ ਕੇ, ਮਰਾਕੋ ਦੀ ਬਾਦਸ਼ਾਹ ਦੀਆਂ 1000 ਬੇਗਮਾਂ ਅੱਜ ਕੱਲ੍ਹ ਵੀ ਇਸ ਯੁੱਗ ਦੇ ਚ। ਮਰਾਕੋ ਦਾ ਬਾਦਸ਼ਾਹ ਰੂਪ ਧਨ, ਗਜ ਧਨ, ਗਉ ਧਨ, ਅਸਬ ਧਨ, ਭੂਮੀ ਧਨ, ਸਵਰਨ ਧਨ, ਇਹ ਸਭ ਧਨ।
ਤਨ ਦੀ ਲੋੜ ਜਦ ਮਨ ਦੀ ਲੋੜ ਬਣ ਜਾਏ ਤਾਂ ਉਹਨੂੰ ਮਨੁੱਖ ਸੰਗ੍ਰਹਿ ਕਰੇਗਾ, ਸੰਗ੍ਰਹਿ ਕਰੇਗਾ, ਵਧਾਏਗਾ। ਲੋੜ ਮਨੁੱਖ ਨੂੰ ਭ੍ਰਸ਼ਟ ਨਹੀਂ ਕਰਦੀ, ਲੋਭ ਭ੍ਰਸ਼ਟ ਕਰਦਾ ਹੈ। ਅਗਰ ਕੋਈ ਮਨੁੱਖ ਭ੍ਰਸ਼ਟ ਹੋਇਆ ਹੈ, ਲੋੜ ਕਰਕੇ ਨਹੀਂ, ਲੋਭ ਕਰਕੇ। ਅਗਰ ਕੋਈ ਬੇਈਮਾਨ ਬਣਿਆ ਹੈ, ਦੇਸ਼ ਧਰੋਹੀ ਬਣਿਆ ਹੈ, ਵਿਸ਼ਵਾਸਘਾਤਕ ਬਣਿਆ ਹੈ, ਬੇਈਮਾਨ ਬਣਿਆ ਹੈ, ਲੋਭ ਕਰਕੇ, ਲੋੜ ਕਰਕੇ ਨਹੀਂ। ਲੋੜਾਂ ਬੇਈਮਾਨ ਨਹੀਂ ਬਣਾਉਂਦੀਆਂ, ਲੋਭ ਬੇਈਮਾਨ ਬਣਾਉਂਦਾ। ਲੋੜਾਂ ਭ੍ਰਸ਼ਟ ਨਹੀਂ ਕਰਦੀਆਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜੋ ਲੋੜਾਂ ਦੀ ਖਾਤਰ ਮਿਹਨਤ ਕਰ ਰਿਹਾ ਹੈ, ਉੱਦਮ ਕਰ ਰਿਹਾ ਹੈ, ਉਸ ਤੇ ਭਰੋਸਾ ਕੀਤਾ ਜਾ ਸਕਦਾ ਹੈ, ਪਰ ਲੋਭੀ ਕਾ ਵੇਸਾਹ ਨਾ ਕੀਜੈ। ਜੇ ਕਾ ਭਾਰ ਹੋਏ, ਲੋਭੀ ਤੇ ਵਿਸ਼ਵਾਸ ਨਾ ਕਰਨਾ, ਲੋਭੀ ਤੇ ਭਰੋਸਾ ਨਾ ਕਰਨਾ, ਉਹ ਤੇ ਕੁਝ ਵੀ ਕਰ ਸਕਦਾ, ਉਹ ਤੇ ਕੁਝ ਵੀ ਕਰ ਸਕਦਾ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਅੱਜ ਦੇ ਇਸ ਮਹਾਵਾਕ ਦੇ ਵਿੱਚ ਕਹਿੰਦੇ ਨੇ, ਜਿਹਨੂੰ ਤੁਸੀਂ ਧਨ ਕਹਿੰਦੇ ਹੋ ਅਵਲ ਤੇ ਧਨ ਨਹੀਂ ਹੈ, ਅਗਰ ਹੈ ਤਾਂ ਮੈਲਾ ਹੈ, ਕਿਉਂਕਿ ਇਸ ਧਨ ਦਾ ਲੋਭ ਮਨੁੱਖ ਦੇ ਮਨ ਨੂੰ ਮੈਲਾ ਕਰ ਦਿੰਦਾ ਹੈ। ਰੂਪ ਧਨ, ਗਜ ਧਨ, ਸਵਰਨ ਧਨ, ਇਹਦਾ ਲੋਭ ਮਨੁੱਖ ਦੇ ਮਨ ਨੂੰ ਮੈਲਾ ਕਰਦਾ। ਇੱਕ ਹੈ ਐਸਾ ਧਨ ਜਿਹਦਾ ਲੋਭ ਹੀ ਮਨੁੱਖੀ ਮਨ ਨੂੰ ਨਿਰਮਲ ਕਰ ਦਿੰਦਾ ਹੈ। ਤੁਸੀਂ ਆਖੋਗੇ ਲੋਭ ਮੈਲਾ ਕਰਦਾ ਹੈ, ਲੋਭ ਨਿਰਮਲ ਕਰ ਦਿੰਦਾ ਹੈ। ਹਾਂ, ਕਿਹੜੇ ਧਨ ਦਾ ਲੋਭ ਮਨੁੱਖ ਦੇ ਮਨ ਨੂੰ ਨਿਰਮਲ ਕਰ ਦਿੰਦਾ ਹੈ? ਜਿਹੜਾ ਧਨ ਹੈ ਹੀ ਨਿਰਮਲ, ਉਹਦਾ ਲੋਭ ਮਨ ਨੂੰ ਨਿਰਮਲ ਕਰਦਾ ਹੈ। ਤੇ ਤੁਸੀਂ ਆਖੋਗੇ ਫਿਰ ਨਿਰਮਲ ਧਨ ਕਿਹੜਾ? ਇਹ ਤੁਸੀਂ ਹੁਣ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਪਾਸੋਂ ਸਰਵਨ ਕਰੋ ਤੇ ਅਖਰੀ ਅਰਥ ਮੈਂ ਆਪ ਜੀ ਦੇ ਸਾਹਮਣੇ ਰੱਖਾਂ, ਫਿਰ ਅੱਜ ਦੇ ਸੰਬੰਧ ਵਿੱਚ ਕੁਝ ਵਿਚਾਰਾਂ ਤੁਹਾਡੇ ਸਾਹਮਣੇ ਰੱਖੀਏ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਹਰਿ ਨਾਮ ਧਨ ਨਿਰਮਲ ਅਤਿ ਅਪਾਰਾ।
ਹਰੀ ਦਾ ਨਾਮ ਜਿਹੜਾ ਹੈ ਇਹੀ ਨਿਰਮਲ ਧਨ, ਇਹੀ ਅਪਾਰ ਧਨ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ। ਇਹੀ ਮਹਾਨ ਧਨ ਹੈ ਜੋ ਅਪਾਰ ਹੈ। ਇਹੀ ਇੱਕ ਧਨ ਹੈ ਜੋ ਜਨਮਾਂ ਜਨਮਾਂਤਰਾਂ ਦੇ ਮਨ ਦੀ ਮੈਲ ਨੂੰ ਧੋ ਦਿੰਦਾ, ਸ਼ੁੱਧ ਕਰ ਦਿੰਦਾ ਹੈ। ਇਸ ਧਨ ਦਾ ਕੋਈ ਸੰਗ੍ਰਹਿ ਕਰੇ ਜੈਸੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਬੜਾ ਲੋਭ ਹੈ ਮੈਨੂੰ ਤੇਰੇ ਨਾਮ ਸੁਣਨ ਦਾ, ਪਰ ਕਰਾਂ ਕੀ, ਤੂੰ ਸਿਰਫ ਦੋ ਹੀ ਕੰਨ ਦਿੱਤੇ ਨੇ ਮੈਨੂੰ, ਇਹਦੇ ਨਾਲ ਮੇਰੇ ਲੋਭ ਦੀ ਪੂਰਤੀ ਨਹੀਂ ਹੁੰਦੀ। ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ ਰਾਮ। ਕਰੋੜਾਂ ਥਾਵਾਂ ਤੇ ਤੇਰਾ ਜਸ ਹੋ ਰਿਹਾ ਤੇ ਮੈਂ ਤੇ ਸਿਰਫ ਇੱਕੋ ਹੀ ਜਗ੍ਹਾ ਸੁਣ ਸਕਦਾ। ਹੇ ਪ੍ਰਭੂ, ਮੈਨੂੰ ਕਰੋੜਾਂ ਕੰਨ ਦੇ ਤਾਂ ਕਿ ਜਿੱਥੇ ਜਿੱਥੇ ਤੇਰੀ ਸਿਫਤੋ ਸਲਾਹ ਹੋ ਰਹੀ ਹੈ ਮੈਂ ਸੁਣਾਂ, ਮੈਂ ਸੁਣਾਂ। ਲੋਭ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਸਰਵਨ ਦਰਿਦਰੀ ਸੁਨ ਅੰਮ੍ਰਿਤ ਬਚਨ ਪ੍ਰੇ, ਅਚਵਤ ਸੁਰਤ ਪਿਆਸ ਨਾ ਮਿਟਾਈ। ਇਹ ਕੰਨ ਬੜੇ ਲੋਭੀ ਨੇ, ਬੜੇ ਦਲਿਦਰੀ ਨੇ, ਰਜਦੇ ਹੀ ਨਹੀਂ, ਰਜਦੇ ਹੀ ਨਹੀਂ। ਹੇ ਗੁਰੂ, ਹੇ ਪ੍ਰਭੂ, ਤੇਰੀ ਮਹਿਮਾ ਸੁਣਦੇ ਸੁਣਦੇ ਰਜਦੇ ਹੀ ਨਹੀਂ। ਜੇ ਤੂੰ ਕਿਧਰੇ ਮੈਨੂੰ ਕਰੋੜਾਂ ਕੰਨ ਦੇ ਦੇਵੇਂ ਤੇ ਹਰ ਜਗ੍ਹਾ ਮੈਂ ਤੇਰਾ ਜਸ ਸੁਣਾਂ, ਜਿੱਥੇ ਜਿੱਥੇ ਵੀ ਆਉਂਦਾ ਹੈ। ਤੇ ਵੀ ਲੋਭ, ਧਨ ਦਾ ਲੋਭ ਜਿਸ ਦੇ ਅੰਦਰ ਹੈ, ਬੜਾ ਬਦਕਿਸਮਤ ਮਨੁੱਖ ਹੈ। ਨਾਮ ਦਾ ਲੋਭ ਜਿਸ ਦੇ ਅੰਦਰ ਪੈਦਾ ਹੋ ਗਿਆ ਹੈ, ਬੜਾ ਖੁਸ਼ਕਿਸਮਤ ਮਨੁੱਖ ਹੈ, ਪੂਜਣਯੋਗ ਹੈ, ਸਤਿਕਾਰਯੋਗ, ਜਿਹਦੇ ਅੰਦਰ ਇਹ ਲੋਭ ਪੈਦਾ ਹੋ ਗਿਆ। ਪਰ ਇਹ ਲੋਭ ਉਦੋਂ ਪੈਦਾ ਹੁੰਦਾ ਹੈ, ਕਦੋਂ? ਜਦ ਧਨ ਦਾ ਲੋਭ ਸ਼ਾਂਤ ਹੋਵੇ, ਨਿਰਮਲ ਧਨ ਦਾ ਲੋਭ ਉਦੋਂ ਪੈਦਾ ਹੁੰਦਾ ਹੈ। ਇਹ ਇੱਕ ਨੁਕਤਾ ਖਾਸ ਯਾਦ ਰੱਖਣਾ। ਜਿਤਨੇ ਚਿਰ ਤੱਕ ਮੈਲੇ ਧਨ ਦਾ ਲੋਭ ਮੌਜੂਦ ਹੈ, ਨਿਰਮਲ ਧਨ ਦਾ ਲੋਭ ਪੈਦਾ ਹੀ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਐਸਾ ਕਦੀ ਹੋਇਆ ਹੈ? ਤੋ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਹੈ ਐਸਾ ਇੱਕ ਧਨ ਜਿਹਦੇ ਨਾਲ ਮਨ ਦੇ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤਨ ਦੀ ਨਹੀਂ, ਮਨ ਦੇ ਲੋੜਾਂ ਦੀ ਪੂਰਤੀ, ਮਨ ਸ਼ਾਂਤ ਹੋ ਸਕਦਾ ਹੈ। ਉਹ ਹੈ ਪ੍ਰਭੂ ਦਾ ਨਾਮ। ਉਹ ਗਹਿਰ ਗੰਭੀਰ ਹੈ, ਅਤੀ ਅਪਾਰ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਉਹੀ ਨਿਰਮਲ ਧਨ ਹੈ। ਹਾਂਜੀ,
ਗੁਰ ਕੈ ਸ਼ਬਦ ਭਰੇ ਭੰਡਾਰਾ।
ਗੁਰੂ ਦੇ ਸ਼ਬਦ ਦੁਆਰਾ ਆਪਣੇ ਹਿਰਦੇ ਦੇ ਭੰਡਾਰ ਭਰੇ ਜਾ ਸਕਦੇ ਨੇ। ਪ੍ਰਾਪਤ ਇਹ ਗੁਰੂ ਸ਼ਬਦ ਦੁਆਰਾ ਹੋਵੇਗਾ, ਵਿਚਾਰ ਦੁਆਰਾ ਹੋਵੇਗਾ, ਗੁਰ ਸ਼ਬਦ ਦੇ ਜਾਪ ਦੁਆਰਾ ਹੋਵੇਗਾ। ਮੰਤਰ ਵੀ ਸ਼ਬਦ ਨੂੰ ਕਹਿੰਦੇ ਨੇ। ਮੰਤਰ ਬੋਲ, ਬੋਲ ਸ਼ਬਦ, ਸ਼ਬਦ ਵਾਕ, ਯਾਨੀ ਭਾਸ਼ਾ ਅਲੱਗ ਅਲੱਗ ਹੈ। ਸੰਸਕ੍ਰਿਤ ਦੇ ਵਿੱਚ ਬੋਲ ਨੂੰ ਮੰਤਰ ਕਹਿੰਦੇ ਨੇ। ਗੁਰੂ ਮੰਤਰ, ਗੁਰੂ ਸ਼ਬਦ, ਗੁਰੂ ਵਾਕ, ਗੁਰੂ ਬੋਲ, ਗੁਰੂ ਦਾ ਬੋਲ।
ਗੱਲ ਇੱਕੋ ਹੀ, ਗੁਰੂ ਦੇ ਬੋਲ ਦੇ ਰਾਹੀਂ ਪ੍ਰਾਪਤ ਹੋਵੇਗਾ, ਗੁਰੂ ਦੇ ਸ਼ਬਦ ਦੁਆਰਾ ਪ੍ਰਾਪਤ ਹੋਵੇਗਾ, ਗੁਰੂ ਦੇ ਮੰਤਰ ਦੁਆਰਾ ਪ੍ਰਾਪਤ ਹੋਵੇਗਾ, ਗੁਰੂ ਦੇ ਵਾਕ ਦੁਆਰਾ ਪ੍ਰਾਪਤ ਹੋਵੇਗਾ। ਇਹ ਪਰਮ ਧਨ, ਇਹ ਅਪਾਰ ਧਨ, ਇਹ ਮਹਾਨ ਧਨ। ਹਾਂ,
ਨਾਮ ਧਨ ਹੋਰ ਸਭ ਬਿਖ ਜਾਣ।
ਨਾਮ ਦੇ ਧਨ ਤੋਂ ਬਿਨਾ ਹੋਰ ਸਭ ਕੁਛ ਨੂੰ ਜ਼ਹਿਰ ਜਾਣ, ਬਿਖ ਜਾਣ, ਜ਼ਹਿਰੀਲਾ ਜਾਣ, ਮੈਲਾ ਜਾਣ। ਹਾਂਜੀ,
ਮਾਇਆ ਮੋਹਿ ਜਲੈ ਅਭਿਮਾਨ।
ਦਰਅਸਲ ਉਹ ਜਿਹੜਾ ਧਨ ਤੂੰ ਜਿਹੜੀ ਮਨ ਦੀ ਲੋੜ ਬਣਾ ਲਿਆ, ਇਹਦੇ ਨਾਲ ਤੇ ਅਪਮਾਨ ਵੱਧ ਜਾਂਦਾ। ਕਿਸੇ ਨੂੰ ਰੂਪ ਦਾ ਮਾਣ, ਕਿਸੇ ਨੂੰ ਭੂਮੀ ਦਾ ਮਾਣ, ਕਿਸੇ ਨੂੰ ਧਨ ਦਾ ਮਾਣ, ਕਿਸੇ ਨੂੰ ਜੋਬਨ ਦਾ ਮਾਣ, ਕਿਸੇ ਨੂੰ ਪ੍ਰਭਤਾ ਦਾ ਮਾਣ। ਇਹ ਤੇ ਮਨੁੱਖ ਦੇ ਅੰਦਰ ਹੰਕਾਰ ਵਧਾ ਦੇਗਾ, ਮਾਣ ਵਧਾ ਦੇਗਾ। ਜਿਸ ਜਿਸ ਮਨੁੱਖ ਦੇ ਅੰਦਰ ਨਾਮ ਧਨ ਵੱਧਦਾ ਹੈ, ਨਾਮ ਧਨ ਵੱਧਦਾ ਹੈ, ਨਿਰਮਾਣਤਾ ਪੈਦਾ ਹੁੰਦੀ ਹੈ, ਗਰੀਬੀ ਪੈਦਾ ਹੁੰਦੀ ਹੈ। ਇੱਕ ਤੇ ਇਹ ਰੁਚੀ ਹੈ ਮੈਨੂੰ ਸਾਰੇ ਜਾਣਨ, ਸਾਰੇ ਜਾਣਨ। ਧਨ ਦੀ ਲਾਲਸਾ ਵੀ ਇਸ ਵਾਸਤੇ ਵੱਧਦੀ ਹੈ ਕਿਉਂਕਿ ਧਨਵਾਨ ਨੂੰ ਫਿਰ ਸਾਰੇ ਜਾਣਦੇ ਨੇ, ਧਨਵਾਨ ਦੇ ਆਲੇ ਦੁਆਲੇ ਸਾਰੀ ਪਰਿਕਰਮਾ ਕਰਦੇ ਨੇ। ਨਾਮ ਧਨ ਜੈਸੇ ਜੈਸੇ ਪ੍ਰਾਪਤ ਹੁੰਦਾ ਹੈ, ਉਹਦੀ ਇੱਛਾ ਹੁੰਦੀ ਹੈ ਮੈਨੂੰ ਕੋਈ ਨਾ ਜਾਣੇ, ਮੈਨੂੰ ਕੋਈ ਨਾ ਜਾਣੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਮੇਰੇ ਛੁਪੇ ਰਹਿਣ ਦੀ ਇੱਛਾ, ਮੈਂ ਤੇ ਛੁਪ ਜਾਣਾ ਚਾਹੁੰਦਾ, ਮੈਂ ਤੇ ਮਿਟ ਜਾਣਾ ਚਾਹੁੰਦਾ, ਮੈਂ ਤੇ ਗੁਮਨਾਮ ਹੋਣਾ ਚਾਹੁੰਦਾ। ਧਨ ਬਾਹਰ ਦਾ ਮਨੁੱਖ ਇਹ ਚਾਹੁੰਦਾ ਹੈ ਨਵਾਂ ਖੰਡਾਂ ਵਿੱਚ ਜਾਣੀਏ, ਨੌ ਖੰਡ ਵਿੱਚ ਮੇਰੇ ਨਾਮ ਨੂੰ ਜਾਣਿਆ ਜਾਏ। ਪਰ ਜੇ ਕਿਧਰੇ ਨਾਮ ਧਨ ਦੀ ਪ੍ਰਾਪਤੀ ਹੋ ਜਾਏ ਫਿਰ ਤੇ ਇਹ ਹੁੰਦਾ ਹੈ ਮੋਕੋ ਕੋਇ ਨਾ ਜਾਣਸ ਕਹੀਅਤ ਦਾਸ ਤੁਮਾਰਾ। ਇੰਨਾ ਹੀ ਮਾਣ ਹੈ ਤੇਰੇ ਸੇਵਕ ਹਾਂ, ਭਾਵੇਂ ਕੋਈ ਨਹੀਂ ਜਾਣਦਾ ਤੇ ਭੁੱਖ ਵੀ ਨਹੀਂ ਕੋਈ ਜਾਣੇ। ਇੱਕ ਐਸਾ ਧਨ ਹੈ ਜੋ ਮਨੁੱਖ ਨੂੰ ਖਿਆਲ ਦਿੰਦਾ ਹੈ ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ। ਇੱਕ ਐਸਾ ਧਨ ਹੈ ਜਦ ਪ੍ਰਾਪਤ ਹੋ ਜਾਏ ਤਾਂ ਖਿਆਲ ਬਣਦਾ ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਦੋ ਨੁਕਤੇ ਹੋਰ ਸੁਣ ਲੈਣਾ। ਬਾਹਰ ਦਾ ਧਨ ਪ੍ਰਾਪਤ ਕਰਕੇ ਸਭ ਕੁਝ ਹੋ ਕੇ ਵੀ ਮਨੁੱਖ ਕੁਛ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ। ਔਰ ਅੰਦਰ ਦਾ ਧਨ, ਇਹ ਨਿਰਮਲ ਧਨ ਨਾ ਵੀ ਪ੍ਰਾਪਤ ਹੋਵੇ, ਸਿਰਫ ਉਸਦੀ ਤੜਪ ਹੋਵੇ, ਤਾਂ ਵੀ ਮਨੁੱਖ ਸਭ ਕੁਝ ਹੋ ਜਾਂਦਾ। ਇਹ ਨੁਕਤਾ ਮੈਂ ਇੱਕ ਦਫਾ ਫਿਰ ਬੜਾ ਤੁਹਾਡੇ ਸਾਹਮਣੇ ਰੱਖਾਂ।
ਬੈਰੂਨੀ ਧਨ ਸੰਪਦਾ ਬਹੁਤੀ ਮਿਲ ਵੀ ਗਈ ਹੈ, ਮਿਲ ਵੀ ਗਈ ਹੈ, ਅਖੀਰ ਦੇ ਵਿੱਚ ਪਤਾ ਚੱਲਦਾ ਹੈ ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ। ਨਾਮ ਧਨ ਦੀ ਤੜਪ ਸੀ ਤੇ ਮਿਹਨਤ ਸੀ, ਘਾਲਣਾ ਸੀ, ਨਹੀਂ ਵੀ ਮਿਲਿਆ, ਯਕੀਨ ਜਾਣੋ ਬਹੁਤ ਕੁਛ ਮਿਲ ਜਾਂਦਾ, ਬਹੁਤ ਕੁਛ ਮਿਲ ਜਾਂਦਾ, ਕੁਛ ਅਨੁਭਵ ਮਿਲ ਜਾਂਦਾ, ਕੁਝ ਖਿਆਲ ਮਿਲ ਜਾਂਦਾ, ਕੁਝ ਰਸ ਮਿਲ ਜਾਂਦਾ। ਨਾ ਮਿਲਣਾ ਵੀ ਇੱਕ ਰਸ ਹੋ ਜਾਂਦਾ, ਮਿਲਣਾ ਤੇ ਮਹਾਰਸ ਹੋ ਜਾਂਦਾ। ਬਾਹਰ ਦੇ ਧਨ ਦਾ ਨਾ ਮਿਲਣਾ ਤੇ ਮਹਾ ਦੁੱਖ ਹੈ, ਮਿਲ ਕੇ ਵੀ ਦੁੱਖ ਮਿਟਦਾ ਨਹੀਂ, ਮਿਟਦਾ ਨਹੀਂ। ਦੂਸਰਾ ਨੁਕਤਾ, ਨਾਮ ਧਨ ਪ੍ਰਾਪਤ ਹੋ ਗਿਆ ਤੇ ਮਹਾਰਸ ਹੈ, ਮਹਾ ਆਨੰਦ ਹੈ, ਲੇਕਿਨ ਤੜਪ ਬਣੀ ਹੋਈ ਹੈ, ਪ੍ਰਾਪਤ ਨਹੀਂ ਹੋਇਆ, ਯਕੀਨ ਜਾਣੋ ਤਾਂ ਵੀ ਬਹੁਤ ਕੁਝ ਪ੍ਰਾਪਤ ਹੋ ਜਾਂਦਾ। ਨਾ ਮਿਲ ਕੇ ਵੀ ਬਹੁਤ ਕੁਝ ਮਿਲ ਜਾਂਦਾ ਹੈ। ਹੋ ਸਕਦਾ ਹੈ ਤੁਹਾਡੇ ਵਿੱਚੋਂ ਜਿਹੜੇ ਕੋਈ ਨਾਮ ਅਭਿਆਸੀ ਹੋਣਗੇ, ਜ਼ਰੂਰ ਉਹਨਾਂ ਦੀ ਪਕੜ ਦੇ ਵਿੱਚ ਇਹ ਗੱਲ ਆਈ ਹੋਵੇ। ਨਾ ਮਿਲ ਕੇ ਵੀ ਬਹੁਤ ਕੁਝ ਮਿਲ ਜਾਂਦਾ ਹੈ। ਬਾਹਰੋਂ ਬਹੁਤਾ ਕੁਝ ਮਿਲ ਕੇ ਵੀ ਪਤਾ ਚੱਲਦਾ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੇ ਮੰਤਰ ਦੁਆਰਾ ਹਿਰਦੇ ਦੇ ਭੰਡਾਰ ਭਗਤ ਜਨ ਜੋ ਹੈ ਭਰਦੇ ਨੇ। ਇਹੀ ਸੱਚਾ ਧਨ ਹੈ, ਇਹੀ ਮਹਾਨ ਧਨ ਹੈ, ਇਹੀ ਨਿਰਮਲ ਧਨ ਹੈ। ਹਾਂਜੀ।
ਗੁਰਮੁਖ ਹਰ ਰਸ ਚਾਖੈ ਸੋਏ।
ਕੋਈ ਵਿਰਲਾ ਹੀ ਗੁਰਮੁਖ ਹੈ ਜੋ ਇਸ ਤਰ੍ਹਾਂ ਦੇ ਹਰੀ ਨਾਮ ਦੇ ਰਸ, ਇਸ ਧਨ ਦਾ ਰਸ ਮਾਣਦਾ ਹੈ, ਚੱਖਦਾ ਹੈ, ਆਨੰਦ ਲੈਂਦਾ ਹੈ। ਹਾਂਜੀ।
ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੈ ਭਾਗ ਪ੍ਰਾਪਤ ਹੋਏ।
ਪੂਰੇ ਭਾਗਾਂ ਨਾਲ ਇਸ ਨਿਰਮਲ ਧਨ ਦੀ ਪ੍ਰਾਪਤੀ ਹੁੰਦੀ ਹੈ ਤੇ ਐਸੇ ਮਨੁੱਖ ਨੂੰ ਹਰ ਵਕਤ ਆਨੰਦ ਰਹਿੰਦਾ ਹੈ, ਜਦ ਕਿ ਚੋਟੀ ਦੇ ਧਨਵਾਨ ਰੋਂਦੇ ਰਹਿੰਦੇ।